ਲਾਠੀਆਂ ਦੇ ਨਾਲ, ਗੋਲੀਆਂ ਦੇ ਨਾਲ, ਪਾਣੀ ਦੀਆਂ ਬੁਛਾੜਾਂ ਦੇ ਨਾਲ ਜਿਹੜਾ ਹਮਲਾ ਕੀਤਾ, ਜ਼ਬਰ ਕੀਤਾ।
ਪੰਜਾਬ ਦੀ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਹਰਿਆਣੇ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਆ ਕੇ ਹਮਲੇ ਕੀਤੇ ਰਹੇ ਆ, ਚਾਹੇ ਡਰੋਨ ਹੋਣ ਚਾਹੇ ਗੋਲੀਆਂ ਦੇ।
ਖਾ ਜਿਹੜਾ ਅਗਲਾ ਸੰਘਰਸ਼ ਕੀਤਾ ਜਾਣਾ ਤੇ ਇਹ ਆਸ ਕਰਦੇ ਆ ਕਿ ਸਾਰੇ ਇਕੱਠੇ ਹੋਣ, ਇਕੱਠੇ ਹੋ ਕੇ ਹੀ ਲੜਾਈ ਲੜੀ ਜਾ ਸਕਦੀ ਆ। ਜਿਨ੍ਹਾਂ ਨੇ ਕਿਤੇ ਦਿੱਲੀ ਗਏ ਹੀ ਨਹੀਂ, ਨਾ ਉਹਨਾਂ ਨੇ ਜਾਣਾ, ਜਿਹੜੇ ਸਾਨੂੰ ਗਦਾਰ ਕਹਿ ਰਹੇ ਆ, ਗਾਲਾਂ ਕੱਢ ਰਹੇ ਆ।
ਸੰਯੁਕਤ ਮੋਰਚੇ ਦੇ ਸੱਦੇ ਤੇ ਅੱਗੇ ਵਾਂਗੂ ਇਕੱਠੇ ਜਾਂਦੇ ਤੇ ਜਿਹੜੀਆਂ ਆਹ ਘਟਨਾਵਾਂ ਹੋਈਆਂ ਇਹ ਨਹੀਂ ਹੋਣੀਆਂ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਪਹੁੰਚੇ ਹਾਂ ਜੀਦਾ ਦੇ ਟੋਲ ਪਲਾਜ਼ੇ 'ਚ, ਜਿੱਥੇ ਕਿਸਾਨ ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉਹਨਾਂ ਵੱਲੋਂ ਟੋਲ ਪਲਾਜ਼ੇ ਫ੍ਰੀ ਕੀਤੇ ਜਾ ਰਹੇ ਆ। ਸਾਡੇ ਨਾਲ ਕਿਸਾਨ ਯੂਨੀਅਨ ਦੇ ਆਗੂ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੇ ਕਿਹੜੀ ਜਥੇਬੰਦੀ?
ਮੈਂ ਬਲਦੇਵ ਸਿੰਘ ਭਾਈ ਰੂਪਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬਠਿੰਡਾ।
ਇਹ ਜਿਹੜਾ ਟੋਲ ਪਲਾਜ਼ੇ ਤੇ ਤੁਸੀਂ ਧਰਨਾ ਲਾਏ ਹੋ, ਕੀ ਪ੍ਰੋਗਰਾਮ ਹੈ ਇਹ?
ਇਹ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਪੰਜਾਬ ਦੀਆਂ ਸੈਂਤੀ ਕਿਸਾਨ ਜਥੇਬੰਦੀਆਂ ਵੱਲੋਂ, ਜੋ ਕਿ ਕੇਂਦਰ ਸਰਕਾਰ ਵੱਲੋਂ ਜਦੋਂ ਅਸੀਂ ਵੀਹ ਸੌ ਵੀਹ ਦੇ ਵਿੱਚ ਤਿੰਨ ਖੇਤੀ ਵਿਰੋਧੀ ਕਾਨੂੰਨਾਂ ਦੇ ਖਿਲਾਫ ਦਿੱਲੀ ਧਰਨਾ ਲਾਇਆ ਸੀ, ਤਾਂ ਉਹ ਜਿਹੜੇ ਕਾਨੂੰਨ ਸੀ ਚਾਹੇ ਮੋਦੀ ਨੇ ਵਾਪਸ ਲੈ ਲਏ, ਪਰ ਉਹਦੇ ਨਾਲ ਜੁੜਦੀਆਂ ਮੰਗਾਂ, ਜਿਹੜੇ ਕਿਸਾਨਾਂ ਦੇ ਉੱਤੇ ਦਰਜ ਕੀਤੇ ਹੋਏ ਪਰਚੇ ਨੇ, ਜਾਂ ਲਖਮੋ ਲਖਮੀਰਪੁਰ ਖੀਰੀ ਵਾਲਾ ਜਿਹੜਾ ਹੈਗਾ ਮੁੱਦਾ ਉਹ ਆ, ਜਾਂ ਉਹਦਾ ਨੋਟੀਫਿਕੇਸ਼ਨ ਨਹੀਂ ਅੱਜ ਤੱਕ ਕੀਤਾ, ਬੇਈਮਾਨੀ ਕੀਤੀ ਹੋਈ ਆ, ਉਸ ਦੇ ਵਿਰੋਧ ਦੇ ਵਿੱਚ, ਤੇ ਜਾਂ ਜਿਹੜਾ ਕੱਲ੍ਹ ਖੱਟਰ ਸਰਕਾਰ ਨੇ ਸਾਡੇ ਸ਼ਾਂਤਮਈ ਅੰਦੋਲਨ ਕਰ ਰਹੇ ਕਿਸਾਨਾਂ ਦੇ ਉੱਤੇ ਲਾਠੀਆਂ ਦੇ ਨਾਲ, ਗੋਲੀਆਂ ਦੇ ਨਾਲ, ਪਾਣੀ ਦੀਆਂ ਬੁਛਾੜਾਂ ਦੇ ਨਾਲ ਜਿਹੜਾ ਹਮਲਾ ਕੀਤਾ, ਜ਼ਬਰ ਕੀਤਾ, ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਸੀ ਜਿਹੜਾ ਬਠਿੰਡੇ ਜ਼ਿਲ੍ਹੇ ਦਾ ਬੱਲੋ ਪਿੰਡ ਦਾ, ਸ਼ਹੀਦ ਹੋ ਗਿਆ, ਉਹਦੀ ਨਿਖੇਧੀ ਕਰਦੇ ਹਾਂ ਤੇ ਉਹਦੇ ਵਿਰੋਧ ਦੇ ਵਿੱਚ ਜਿਹੜਾ ਹੈਗਾ ਇਹ ਪ੍ਰੋਗਰਾਮ ਜਿਹੜੇ ਹੈਗੇ ਦਿੱਤੇ ਜਾ ਰਹੇ ਆ। ਇਹ ਤਿੰਨ ਦਿਨਾਂ ਦੇ ਸੀ ਪਹਿਲਾਂ, ਹੁਣ ਇਹ ਸੰਯੁਕਤ ਮੋਰਚੇ ਵੱਲੋਂ ਸੱਦਾ ਕਿ ਇਹ ਲਗਾਤਾਰ ਚੱਲਣਗੇ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਪੰਜਾਬ ਚੈਪਟਰ ਤੇ ਉਹਦੇ ਵਿੱਚ ਹਰਿਆਣੇ ਦੀਆਂ ਬਾਰਾਂ ਜਥੇਬੰਦੀਆਂ ਦੀ ਮੀਟਿੰਗ ਆ ਜਿਹੜੀ ਉਹ ਚੱਲ ਰਹੀ ਹੈ ਚੰਡੀਗੜ੍ਹ ਦੇ ਵਿੱਚ। ਥੋੜ੍ਹੇ ਸਮੇਂ ਵਿੱਚ ਵਿੱਚ ਹੀ ਅਗਲਾ ਫੈਸਲਾ ਜਿਹੜਾ ਆ ਜਾਣਾ, ਤਾਂ ਉਦੋਂ ਤੱਕ ਜਿਹੜਾ ਹੈਗਾ ਇਹ ਸੰਘਰਸ਼ ਆ ਜਿਹੜਾ ਟੋਲ ਪਲਾਜ਼ੇ ਨੂੰ ਬੰਦ ਕਰਨ ਵਾਲਾ, ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਮੂਹਰੇ ਧਰਨੇ ਲਾਉਣ ਵਾਲਾ, ਉਹ ਨਿਰੰਤਰ ਜਾਰੀ ਰਹੂਗਾ।
ਮੌਜੂਦਾ ਪੰਜਾਬ ਦੀ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਹਰਿਆਣੇ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਆ ਕੇ ਹਮਲੇ ਕੀਤੇ ਰਹੇ ਆ, ਚਾਹੇ ਡਰੋਨ ਹੋਣ ਚਾਹੇ ਗੋਲੀਆਂ ਦੇ। ਪੰਜਾਬ ਸਰਕਾਰ ਦੀ ਜਿਹੜੀ ਕੀ ਭੂਮਿਕਾ ਇਹਦੇ ਵਿੱਚ ਕਿੰਨੀ ਕੁ ਹੈ, ਕਿਵੇਂ ਦੇਖਦੇ ਹੋ ਉਹਨੂੰ?
ਪੰਜਾਬ ਸਰਕਾਰ ਦੀ ਜਿਹੜੀ ਭੂਮਿਕਾ ਅਤਿ ਨਿੰਦਣਯੋਗ ਆ, ਕਿਉਂਕਿ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ, ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਆ ਕੇ ਜਦੋਂ ਕੋਈ ਹਮਲਾਵਰ ਆ ਕੇ ਹਮਲਾ ਕਰੇ ਤੇ ਪੰਜਾਬ ਸਰਕਾਰ ਹੱਥ ਦੇ ਉੱਤੇ ਹੱਥ ਧਰ ਕੇ ਗੂੜ੍ਹੀ ਨੀਂਦ ਸੁੱਤੀ ਪਈ ਹੋਵੇ ਤੇ ਕਿਸਾਨਾਂ ਦਾ, ਲੋਕਾਂ ਦਾ ਮਤਲਬ ਕੋਈ ਫਿਕਰ ਨਾ ਹੋਵੇ, ਤਾਂ ਫਿਰ ਉਹਨੂੰ ਕਿਸਾਨ ਵਿਰੋਧੀ, ਕਿਰਤੀ ਲੋਕਾਂ ਦੇ ਵਿਰੋਧੀ ਸਰਕਾਰ ਆ ਜਿਹੜੀ ਉਹ ਕਿਹਾ ਜਾ ਸਕਦਾ। ਇਹ ਸਾਰੀ ਤਿਕੜਮਬਾਜ਼ੀ ਆ, ਇਹ ਸਾਰੇ ਰਲੇ ਹੋਏ ਨੇ, ਉਹ ਡਬਲਯੂ ਟੀ ਓ ਦੀਆਂ ਨੀਤੀਆਂ ਨੂੰ ਸਾਰੇ ਲਾਗੂ ਕਰ ਰਹੇ ਆ, ਜਿਹਦੇ ਵਿੱਚ ਪੰਜਾਬ ਸਰਕਾਰ ਵੀ ਆ।
ਇੱਕ ਆਮ ਲੋਕਾਂ ਵਿੱਚ ਬੜੀ ਚਰਚਾ ਚੱਲ ਰਹੀ ਹੈ ਵੀ ਜਥੇਬੰਦੀਆਂ ਇਕੱਠੀਆਂ ਨਹੀਂ ਹੋਈਆਂ, ਕਈ ਇੱਥੋਂ ਤੱਕ ਕਿ ਸੋਸ਼ਲ ਮੀਡੀਆ ਤੇ ਗਦਾਰਾਂ ਤਰ੍ਹਾਂ ਦੀ ਵੀ ਭਾਸ਼ਾ ਵਰਤੀ ਜਾ ਰਹੀ ਹੈ ਵੀ ਗਦਾਰ ਕੋਈ ਜਥੇਬੰਦੀਆਂ ਜਾਣਾ ਚਾਹੀਦਾ ਸੀ, ਇਕੱਠੀਆਂ ਨਹੀਂ ਗਈਆਂ। ਕੀ ਕਾਰਨ ਮੰਨਦੇ ਹੋ ਇਹਦਾ?
ਦੇਖੋ, ਅਸੀਂ ਚਾਹੁੰਦੇ ਆ, ਸੰਯੁਕਤ ਕਿਸਾਨ ਮੋਰਚਾ ਚਾਹੁੰਦਾ ਕਿ ਇਹ ਜਿਹੜੀ ਟੱਕਰ ਆ ਬਹੁਤ ਵੱਡੀ ਹਕੂਮਤ ਦੇ ਨਾਲ ਆ, ਉਹਨਾਂ ਨੂੰ ਝੁਕਾ ਲੈਣਾ, ਉਹਨਾਂ ਨੂੰ ਹਰਾ ਦੇਣਾ ਛੋਟੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਆ। ਏਕੇ ਦੇ ਵਿੱਚ ਬਲ ਆ, ਏਕੇ ਦੇ ਨਾਲ ਹੀ ਜਿੱਤਿਆ ਜਾ ਸਕਦਾ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਆ, ਡੱਲੇਵਾਲ ਨਾਲ ਮਿਲਣ ਦੀ ਕੋਸ਼ਿਸ਼ ਕੀਤੀ, ਉਹਨੇ ਇਨਕਾਰ ਕੀਤਾ। ਪੰਨੂ ਪੰਧੇਰਾ ਵਰਗੇ ਪਹਿਲਾਂ ਹੀ ਸੀ, ਉਹਨਾਂ ਨੇ ਇਨਕਾਰ ਕੀਤਾ ਤੇ ਉਹਨਾਂ ਦੇ ਨਾਲ ਤੀਜਾ ਜਿਹੜਾ ਸਰਜੀਤ ਫੂਲ ਉਹ ਜਾ ਰਲਿਆ। ਪਹਿਲਾਂ ਹੀ ਡੌਂਟ ਕੀ ਪਿੱਟੀ ਵੀ ਦਿੱਲੀ ਜਾਵਾਂਗੇ, ਦਿੱਲੀ ਕੂਚ ਕਰਾਂਗੇ। ਉਸ ਉਹਨਾਂ ਦੇ ਫੈਸਲੇ ਦਾ ਰਿਜ਼ਲਟ ਆ ਜਿਹੜਾ ਆ ਰਿਹਾ, ਸਾਡਾ ਨੌਜਵਾਨ ਸ਼ਹੀਦ ਹੋ ਗਿਆ, ਬਹੁਤ ਸਾਰੇ ਨੌਜਵਾਨਾਂ ਦੇ ਬਹੁਤ ਗੰਭੀਰ ਜਿਹੜੀਆਂ ਉਹ ਸੱਟਾਂ ਲੱਗੀਆਂ ਹੋਈਆਂ। ਇਸ ਕਰਕੇ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਬਹੁਤ ਤਿੱਖਾ ਜਿਹੜਾ ਅਗਲਾ ਸੰਘਰਸ਼ ਕੀਤਾ ਜਾਣਾ ਤੇ ਇਹ ਆਸ ਕਰਦੇ ਹਾਂ ਕਿ ਸਾਰੇ ਇਕੱਠੇ ਹੋਣ, ਇਕੱਠੇ ਹੋ ਕੇ ਹੀ ਲੜਾਈ ਲੜੀ ਜਾ ਸਕਦੀ ਆ। ਜਿਨ੍ਹਾਂ ਨੇ ਕਿਤੇ ਦਿੱਲੀ ਗਏ ਹੀ ਨਹੀਂ, ਨਾ ਉਹਨਾਂ ਨੇ ਜਾਣਾ, ਜਿਹੜੇ ਸਾਨੂੰ ਗਦਾਰ ਕਹਿ ਰਹੇ ਆ, ਗਾਲਾਂ ਕੱਢ ਰਹੇ ਆ, ਉਹ ਉਹ ਸ਼ਰਾਰਤੀ ਲੋਕ ਨੇ ਜਿਹੜੇ ਕਿ ਕਿਸਾਨ ਲਹਿਰਾਂ ਦੇ ਵਿਰੋਧ ਦੇ ਵਿੱਚ ਆ। ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਫੇਸਬੁੱਕੀ ਪਹਿਲਵਾਨ ਆ ਉਹ ਉਹ ਨਾ ਕਦੇ ਗਏ ਆ, ਨਾ ਉਹ ਜਾਣ।
ਲੱਗਦਾ ਵੀ ਜੇ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਗੇ ਵਾਂਗੂ ਇਕੱਠੇ ਜਾਂਦੇ ਤੇ ਜਿਹੜੀਆਂ ਆਹ ਘਟਨਾਵਾਂ ਹੋਈਆਂ ਇਹ ਨਹੀਂ ਹੋਣੀਆਂ ਸੀ?
ਹਾਂ, ਕਿੱਥੇ ਤਾਂ ਹੁਣ ਚਾਰ ਪੰਜ ਬੰਦੇ ਆ ਜਿਹੜੇ ਅਗਵਾਈ ਕਰਦੇ ਆ, ਕਿੱਥੇ ਜਿਹੜੇ ਪੂਰੇ ਪੰਜਾਬ ਦੇ ਜਿਹੜੇ ਕਿਸਾਨ ਸੀ ਜਿਨ੍ਹਾਂ ਦਾ ਬਹੁਤ ਲੰਬੇ ਸਮੇਂ ਦੇ ਵੱਡੇ ਤਜਰਬੇ ਨੇ, ਜੇ ਇਕੱਠੇ ਹੁੰਦੇ ਤਾਂ ਸ਼ਾਇਦ ਪਹਿਲਾਂ ਨਹੀਂ ਇਹੋ ਜਿਹੀਆਂ ਘਟਨਾਵਾਂ ਗੋਲੀਆਂ ਚੱਲਣ ਵਾਲੀਆਂ ਵਾਪਰਨ ਦਿੱਤੀਆਂ ਤੇ ਇਹ ਵੀ ਨਹੀਂ ਵਾਪਰਨੀ ਸੀ।
ਹੁਣ ਅਗਲਾ ਹੀ ਕੋਈ ਰਣਨੀਤੀ ਤਿਆਰ ਕੀਤੀ ਹੈ ਜਥੇਬੰਦੀਆਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਜਿਹੜੀ ਸੰਯੁਕਤ ਮੋਰਚੇ ਦੀ?
ਅਗਲੀ ਰਣਨੀਤੀ ਆ ਜਿਹੜੀ ਉਹ ਅੱਜ ਜਿਹੜੀ ਹੈਗੀ ਮੀਟਿੰਗ ਆ, ਮੈਂ ਪਹਿਲਾਂ ਵੀ ਦੱਸ ਚੁੱਕਿਆ, ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋ ਰਹੀ ਆ, ਉਹਦੇ ਵਿੱਚ ਪੰਜਾਬ ਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੀ ਆ, ਉਹਦੇ ਵਿੱਚ ਹਰਿਆਣੇ ਦੀਆਂ ਜਥੇਬੰਦੀਆਂ ਵੀ ਆ। ਥੋੜ੍ਹੇ ਸਮੇਂ ਬਾਅਦ ਹੀ ਅਗਲਾ ਫੈਸਲਾ ਜਿਹੜਾ ਆਉਣ ਵਾਲਾ।
ਟੋਲ ਪਲਾਜ਼ਿਆਂ ਨੂੰ ਤੇ ਜਿਹੜੇ ਬੀਜੇਪੀ ਦੇ ਲੀਡਰਾਂ ਦਾ ਜਿਹੜਾ ਘਰਾਂ ਦੇ ਇਹ ਕਿੰਨੀ ਦੇਰ ਤੱਕ ਚੱਲਦਾ ਰਹੂਗਾ?
ਇਹ ਸੰਯੁਕਤ ਮੋਰਚੇ ਵੱਲੋਂ ਹਜੇ ਤਾਂ ਫਿਲਹਾਲ ਲਾਗੂ ਹੀ ਆ, ਕੋਈ ਨਵਾਂ ਫੈਸਲਾ ਆਉਂਦਾ ਇਹੀ ਲਗਾਤਾਰ ਜਾਰੀ ਰੱਖਣੇ ਆ, ਉਹ ਤਾਂ ਉਹ ਫੈਸਲੇ ਦੇ ਮੁਤਾਬਕ ਹੀ ਜਿਹੜਾ ਹੈਗਾ ਅਸੀਂ ਅਗਲਾ ਐਕਸ਼ਨ ਜਿਹੜਾ ਉਹ ਲਵਾਂਗੇ।
ਸੋ ਤੁਸੀਂ ਦੇਖਿਆ ਜੀਦੇ ਟੋਲ ਪਲਾਜ਼ੇ ਤੇ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਬਲਦੇਵ ਸਿੰਘ ਭਾਈ ਰੂਪਾ ਇੱਥੇ ਪਹੁੰਚੇ ਹੋਏ ਨੇ ਅੱਜ, ਇਹਨਾਂ ਨੇ ਪੁਤਲਾ ਵੀ ਫੂਕਿਆ ਤੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਉਹਨਾਂ ਨੇ ਇਸ ਗੱਲ ਤੇ ਵੀ ਚਿੰਤਾ ਜਤਾਈ ਕਿ ਜੇ ਸੰਯੁਕਤ ਮੋਰਚੇ ਤੇ ਸੱਦੇ ਤੇ ਜੇ ਇਕੱਠੀਆਂ ਜਥੇਬੰਦੀਆਂ ਜਾਂਦੀਆਂ ਤਾਂ ਜਿਹੜੀਆਂ ਇਹ ਘਟਨਾਵਾਂ ਹੋਣੀਆਂ ਇਹ ਨਹੀਂ ਹੋਣੀਆਂ ਸੀ। ਪਰ ਨਾਲ ਜਿਹੜੇ ਸੋਸ਼ਲ ਮੀਡੀਆ ਤੇ ਵਿਰੋਧ ਕਰਦੇ ਨੇ, ਇੱਥੋਂ ਤੱਕ ਕਿ ਗਦਾਰ ਵਰਗੇ ਸ਼ਬਦਾਂ ਦਾ ਵਰਤਦੇ ਨੇ, ਉਹਨਾਂ ਨੇ ਕਿਹਾ ਕਿ ਇਹ ਮੰਦਭਾਗੀ, ਇਸ ਤਰ੍ਹਾਂ ਨਹੀਂ ਵਰਤਣਾ ਚਾਹੀਦਾ। ਪਰ ਨਾਲ ਉਹਨਾਂ ਨੇ ਕਿਹਾ ਕਿ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਸਿਰਫ ਸੋਸ਼ਲ ਮੀਡੀਆ ਤੇ ਹੀ ਜਿਹੜੇ ਇਸ ਤਰ੍ਹਾਂ ਲਿਖਦੇ ਨੇ, ਉਹਨਾਂ ਨੇ ਨਾ ਦਿੱਲੀ ਗਏ ਅਤੇ ਨਾ ਹੀ ਦਿੱਲੀ ਜਾਣਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਸੰਯੁਕਤ ਮੋਰਚੇ ਦੀਆਂ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਨੇ, ਉਸ ਤੋਂ ਬਾਅਦ ਜੋ ਵੀ ਹੁਕਮ ਆਊਗਾ ਉਸ ਨੂੰ ਜ਼ਮੀਨੀ ਪੱਧਰ ਤੇ ਲਾਗੂ ਕੀਤਾ ਜਾਊਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।